ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅੱਜ ਤੁਹਾਨੂੰ ਦੱਸ ਰਹੀ ਹਾਂ ਲੈਨਿੰਗ ਵਾਲੀ ਬਾਜੂ ਦੀ ਕਟਿੰਗ। ਤੇ ਜਿਵੇਂ ਆਪਣਾ ਸਟਾਫ ਹੈ ਆਪਣਾ ਜ਼ਿਆਦਾ ਪਤਲਾ ਤੇ ਉਹਨਾਂ ਆਪਾਂ ਪੁੱਠੇ ਪਾਸੇ ਜੋੜ ਨੂੰ ਰੱਖਣਾ ਹੈ। ਤੇ ਮੈਂ ਤੁਹਾਨੂੰ ਦਿਖਾਉਣੀ ਆ ਇਹਨੂੰ ਕਿਸ ਤਰੀਕੇ ਦੇ ਨਾਲ ਆਪਾਂ ਕੱਟਣਾ। ਪਹਿਲਾਂ ਆਪਾਂ ਇਹਨੂੰ ਪ੍ਰੈਸ ਮਾਰ ਲੈਣੀ ਹੈ, ਪੂਰੀਆਂ ਇਹਦੀਆਂ ਤਹਿਵਾਂ ਬਿਠਾ ਲੈਣੀਆਂ ਨੇ, ਫਿਰ ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰਨਾ। ਕਟਿੰਗ ਤਾਂ ਸੇਮ ਜਿਵੇਂ ਆਪਾਂ ਦੂਸਰੀ ਬਾਜੂ ਕੱਟਦੇ ਆ ਵੈਸੇ ਹੀ ਹੈ। ਸਿਮਰਨ ਐਂਚੀ ਟੇਪ ਲੈ ਗਿਆ ਸੀ। ਹੁਣ ਆਪਣੀ ਬਾਜੂ ਦੀ ਲੈਂਥ ਹੈਗੀ ਏ 16, ਤਾਂ ਆਪਾਂ 3 ਇੰਚ ਵੱਧ ਰੱਖਾਂਗੇ, 19 ਇੰਚ। ਜਿਹੜਾ ਫਾਲਤੂ ਕੱਪੜਾ ਆਪਾਂ ਇਹਨੂੰ ਦੀ ਕਟਿੰਗ ਕਰ ਦਵਾਂਗੇ। ਇਸ ਤਰ੍ਹਾਂ ਆਪਾਂ ਇਹਨੂੰ ਪਹਿਲਾਂ ਫੋਲਡ ਕਰ ਲੈਣਾ। ਆਪਣੀ ਬਾਜੂ ਹੈਗੀ ਹੈ 16 ਤੇ ਆਪਾਂ ਰੱਖਣੀ ਹੈ 16.5। ਇਸ ਤਰ੍ਹਾਂ ਕਰਕੇ ਦੂਸਰਾ ਆਪਾਂ ਕੱਪੜਾ ਫੋਲਡ ਕਰ ਲਾਂਗੇ ਜਿਹੜਾ ਆਪਾਂ ਤਰਪਾਈ ਵਿੱਚ ਰੱਖਣਾ ਹੈ। ਇਹ ਹੋ ਗਿਆ ਆਪਣੀ 16.5। ਮੂਹਰੀ ਆਪਣੀ 5 ਏ ਤੇ ਆਪਾਂ ਰੱਖਾਂਗੇ 7 ਇੰਚ, 2 ਇੰਚ ਵੱਧ ਰੱਖਾਂਗੇ। ਠੀਕ ਹੈ ਜੀ। ਇਹ ਦੇਖੋ ਇਦਾਂ ਇਧਰੋਂ ਆਪਾਂ ਬ੍ਰੈਸਟ ਇਹਨਾਂ ਦੀ ਹੈਗੀ ਹੈ 21.5 ਤੇ ਆਪਾਂ ਆਹ ਵਾਲੀ ਚੀਜ਼ ਰੱਖਾਂਗੇ 4 ਇੰਚ। ਕਈ ਭੈਣਾਂ ਬੀਬੀਆਂ ਰੱਖਦੀਆਂ 3, ਕਈ 3.5, ਤੇ ਵੈਸੇ 4 ਰੱਖੋ। ਜਿਨ੍ਹਾਂ ਦੀ ਬ੍ਰੈਸਟ ਜ਼ਿਆਦਾ ਹੈ ਉਹ 4 ਰੱਖੋ। 4 ਰੱਖਣ ਨਾਲ ਬਹੁਤ ਵਧੀਆ ਫਿਟਿੰਗ ਆਉਂਦੀ ਕਿ ਝੋਲ ਨਹੀਂ ਵੱਜਦਾ ਅੱਗੋਂ। ਹੁਣ ਆਪਾਂ ਇਸ ਤਰ੍ਹਾਂ ਇਹਨੂੰ ਨਿਸ਼ਾਨੀ ਲਗਾ ਲੈਣੀ ਹੈ। ਠੀਕ ਹੈ ਜੀ। ਹੁਣ ਆਪਾਂ ਇਸ ਤਰ੍ਹਾਂ ਇੱਧਰ ਕਰਦੇ ਹਾਂ ਆਪਣੇ ਵਾਲੇ ਹੱਥ।
ਹੁਣ ਆਪਾਂ ਇਹਦਾ ਸ਼ਰਟ ਦਾ ਮੋਢਾ ਮਿਣਦੇ ਹਾਂ ਕਿੰਨੇ ਇੰਚ ਦਾ ਹੈ। 9.5, ਥੋੜ੍ਹਾ ਜਿਹਾ ਪੁਆਇੰਟ ਉੱਪਰ ਹੈ ਜੀ। ਆਪਾਂ ਇਸ ਤਰ੍ਹਾਂ ਕਾਟ ਪਾ ਲੈਣੀ, ਇਸ ਤਰ੍ਹਾਂ ਆਪਾਂ ਵਿੱਚੋਂ ਦੀ ਪਾ ਲੈਣੀ। ਹੁਣ ਆਪਾਂ ਇਹਦਾ ਮੋਢਾ ਰੱਖਿਆ ਸੀ, ਵੇਖਿਆ ਸੀਗਾ 9.5 ਤੋਂ ਪੁਆਇੰਟ 2 ਉੱਪਰ ਹੀ ਹੈ। ਆਹ ਵੇਖੋ, ਇੱਦਾਂ ਨਿਸ਼ਾਨੀ ਲਗਾ ਲਈ ਆਵੇ 9.5 ਤੋਂ 2 ਪੁਆਇੰਟ ਉੱਪਰ। ਹੁਣ ਆਪਾਂ ਇੱਥੋਂ ਫੜ ਕੇ ਦੋ ਪਰਦੇ ਚੱਕਣੇ ਨੇ, ਦੋ ਪਰਦੇ ਨੀਚੇ ਰਹਿਣ ਦੇ, ਦੋ ਪਰਦਿਆਂ ਤੇ ਆਪਾਂ ਕਾਟ ਪਾ ਲੈਣੀ ਹੈ। ਇਹ ਇਸ ਤਰੀਕੇ ਨਾਲ ਜੀ। ਹੁਣ ਆਪਾਂ ਮੂਹਰੀ ਦੀ ਨਿਸ਼ਾਨੀ ਲਗਾਵਾਂਗੇ 5 ਇੰਚ। ਇਸ ਤਰ੍ਹਾਂ ਨਿਸ਼ਾਨੀਆਂ ਵਿੱਚ 14 ਇੰਚ ਵਿਚਲੀ ਸਿਲਾਈ ਆਪਣੀ 14.5 ਹੈ, ਤਿਆਰ ਆਪਣੀ 14 ਰਹਿ ਜਾਏਗੀ। ਇਸ ਤਰ੍ਹਾਂ ਆਪਾਂ ਦੋਨੋਂ ਪਾਸੇ ਹੀ ਨਿਸ਼ਾਨੀਆਂ ਲਗਾ ਲਵਾਂਗੇ। ਇਹ ਇੱਕ ਬਾਂਹ ਦੀ ਹੋ ਗਈ, ਇਹ ਦੂਸਰੀ ਬਾਂਹ ਦੀ ਹੋ ਗਈ, ਇੱਧਰਲੀ ਸਾਈਡ, ਠੀਕ ਹੈ। ਇਸ ਤਰ੍ਹਾਂ ਕਰਕੇ। ਇਸ ਤਰ੍ਹਾਂ ਦੋਨਾਂ ਬਾਹਾਂ ਨੂੰ ਆਪਾਂ ਨਿਸ਼ਾਨੀਆਂ ਲਗਾ ਲਈਆਂ।
ਹੁਣ ਆ ਗਿਆ ਆਪਣਾ ਅੱਗੇ ਕੱਪੜਾ, ਇਹਨੂੰ ਦੋਨੋਂ ਪਾਸੇ ਜੋੜ ਪਏ ਆ, ਇੱਧਰਲੀ ਸਾਈਡ ਵੀ ਜੋੜ, ਇੱਧਰਲੀ ਸਾਈਡ ਵੀ ਜੋੜ। ਹੁਣ ਆਪਾਂ ਇਹਨੂੰ ਕਰ ਲਾਂਗੇ ਪ੍ਰੈਸ। ਪ੍ਰੈਸ ਤੋਂ ਬਿਨਾਂ ਇਹਦੀ ਕਟਿੰਗ ਨਹੀਂ ਕਰਨੀ ਤੇ ਨਾ ਹੀ ਕਰਿਓ, ਤੇ ਨਾ ਹੀ ਇਹਦੀ ਕਟਿੰਗ ਹੁੰਦੀ ਵੀ ਨਹੀਂ ਹੈਗੀ ਜਿੰਨਾ ਚਿਰ ਆਪਾਂ ਪ੍ਰੈਸ ਦੇ ਨਾਲ ਇਹਦੀਆਂ ਸੀਨਾਂ ਨੂੰ ਬਿਠਾ ਨਹੀਂ ਲੈਂਦੇ। ਇਸ ਤਰੀਕੇ ਨਾਲ। ਜਿਹੜਾ ਦੋਨਾਂ ਨੂੰ ਹਾਫ ਹਾਫ ਆਪਾਂ ਕਰ ਲੈਣਾ ਇਸ ਤਰ੍ਹਾਂ। ਇਸ ਤਰ੍ਹਾਂ ਨਾ ਦੋਨੇ ਜੋੜਾਂ ਨੂੰ ਇਸ ਤਰ੍ਹਾਂ, ਦੋ ਜੋੜ ਨੇ, ਦੋਨਾਂ ਜੋੜਾਂ ਨੂੰ ਇਸ ਤਰ੍ਹਾਂ ਮਿਲਾ ਕੇ ਤੇ ਆਪਾਂ ਸੈਂਟਰ ਦੇ ਵਿੱਚ ਕੱਟ ਲਗਾ ਲਵਾਂਗੇ ਇਸ ਤਰ੍ਹਾਂ ਦੋਨੋਂ ਪਾਸੇ। ਇੱਧਰ ਵੀ ਆਪਣਾ ਪਹਿਲਾਂ ਹੀ ਲੱਗਿਆ ਹੋਇਆ ਦੋਨੋਂ ਪਾਸੇ। ਇਸ ਤਰ੍ਹਾਂ ਆਪਾਂ ਨੂੰ ਪ੍ਰੈਸ ਦੀ ਮਦਦ ਦੇ ਨਾਲ ਇਹਦੀ ਆਪਾਂ ਕਰੀਜ ਬਣਾ ਲਾਂਗੇ। ਇਹਨਾਂ ਦੇ ਫੁੱਲਾਂ ਦਾ ਰੁੱਕ ਦਾ ਵੀ ਆਪਾਂ ਦੇਖਣਾ ਹੈ ਕਿ ਆਪਾਂ ਨੀਚੇ ਨੂੰ ਫੁੱਲਾਂ ਦਾ ਜਿਹੜਾ ਮੂੰਹ ਹੈ ਨਾ, ਆਪਾਂ ਨੀਚੇ ਨੂੰ ਲੈ ਕੇ ਉੱਪਰ ਨੂੰ ਹੀ ਲੈ ਕੇ ਜਾਣਾ, ਇਸ ਲਈ ਇਸ ਤਰ੍ਹਾਂ ਆਪਾਂ ਰੱਖਾਂਗੇ, ਨਹੀਂ ਤਾਂ ਦੋਨੋਂ ਇਕੱਠੀਆਂ ਹੀ ਆਪਾਂ ਕੱਟ ਦੇਣੀ ਇਸ ਨੂੰ ਬਾਜੂ। ਪੂਰਾ ਪ੍ਰੋਪਰ ਇਦਾਂ ਸੈੱਟ ਕਰਕੇ ਇਹ ਵਾਲੀ ਜਿਹੜੀ ਸਿੱਧਾ ਪਾਸਾ ਹੈ, ਆਪਾਂ ਇਹਦੇ ਪੁੱਠੇ ਪਾਸੇ ਰੱਖਾਂਗੇ ਕਿ ਆਹ ਵਾਲਾ ਜਿਹੜਾ ਪੁੱਠਾ ਪਾਸਾ ਆਪਾਂ ਬਾਹਰ ਰੱਖਾਂਗੇ। ਪੂਰਾ ਧਿਆਨ ਰੱਖਣਾ ਕਿ ਇਹ ਵਾਲੀ ਸਿਲਾਈ ਹੈ ਜਿਹੜੀ ਨਾ, ਆਪਣਾ ਕੱਪੜੇ ਦਾ ਸਟੱਫ ਪਤਲਾ ਹੈ, ਇਹ ਵਿੱਚ ਦੀ ਦਿਸਦੀ ਹੈ। ਤੇ ਇਹਨੂੰ ਆਪਾਂ ਪੁੱਠੇ ਪਾਸੇ ਹੀ ਰੱਖਣਾ ਹੈ। ਆਪਾਂ ਇਸ ਤਰ੍ਹਾਂ ਇਸ ਤਰ੍ਹਾਂ ਮਾਰ ਕੇ ਨਹੀਂ ਕੱਟਣਾ, ਇਸ ਤਰ੍ਹਾਂ ਹੀ ਕੱਟਣਾ ਹੈ ਇੱਦਾਂ। ਠੀਕ ਹੈ ਜੀ। ਆਹ ਦੇਖੋ, ਜਿੱਥੇ ਆਪਾਂ ਹਾਫ ਦਾ ਕੱਟ ਲਗਾਇਆ ਸੀ, ਆਪਾਂ ਜਿਹੜੀ ਆਪਣੀ ਜੋੜ ਵਾਲੀ ਸਿਲਾਈ ਹੈ ਨਾ, ਐਨ ਪ੍ਰੋਪਰ ਤਰੀਕੇ ਨਾਲ ਉੱਪਰ ਰੱਖ ਲੈਣੀ ਹੈ। ਇਸ ਤਰ੍ਹਾਂ ਕਰਕੇ ਆਪਾਂ ਬਾਜੂ ਦੀ ਕਟਿੰਗ ਕਰ ਲਵਾਂਗੇ। ਇਸ ਤਰੀਕੇ ਨਾਲ ਜਿਹੜਾ ਦੋਨੋਂ ਪਾਸੇ ਜੋੜ ਨੇ ਨਾ, ਆਪਣੇ ਹਾਫ ਜੋੜ ਇੱਧਰ ਜਾਏਗਾ, ਹਾਫ ਇੱਧਰ ਵੀ, ਦੋਨੋਂ ਇੱਕ ਬਰੋਬਰ ਜਾਣਗੇ। ਜੇ ਆਪਾਂ ਇਹਦਾ ਹਾਫ ਨਹੀਂ ਕਰਦੇ ਤੇ ਫਿਰ ਆਪਾਂ ਜੋੜ ਇੱਕ ਪਾਸੇ ਵੱਧ ਚਲਾ ਜਾਂਦਾ, ਇੱਕ ਪਾਸੇ ਘੱਟ ਚਲਾ ਜਾਂਦਾ। ਆਪਾਂ ਦੋਨੋਂ ਇਕੱਠੀਆਂ ਬਾਹਾਂ ਤਾਂ ਨਹੀਂ ਕੱਟੀਆਂ, ਸਿੰਗਲ ਸਿੰਗਲ ਕੱਟੀ ਕਿ ਕੱਪੜਾ ਆਪਣਾ ਬਹੁਤ ਹੀ ਜ਼ਿਆਦਾ ਪਤਲਾ ਹੈ, ਇਹ ਸੈੱਟ ਨਹੀਂ ਆਉਂਦਾ, ਇਹ ਸਿੰਗਲ ਬਾਂਹ ਦੇ ਵਿੱਚ ਹੀ ਸੈੱਟ ਆਉਂਦਾ ਹੈ। ਲੈਨਿੰਗ ਦੋਨੋਂ ਇਕੱਠੀ ਕੱਟਣੀ ਤੇ ਜਿਹੜਾ ਆਪਣਾ ਸਟਾਫ ਹੈ ਉਹ ਅਲੱਗ-ਅਲੱਗ ਰੱਖ ਕੇ ਆਪਾਂ ਕੱਟਾਂਗੇ।
ਇੱਦਾਂ ਸਿਲਾਈ ਦੇ ਨਾਲ ਸਿਲਾਈ ਮਿਲਾ ਕੇ ਫਿਰ ਇਹਨੂੰ ਉੱਪਰੋਂ ਪ੍ਰੈਸ ਕਰਕੇ ਇਹਦੀ ਕਰੀਜ਼ ਬਣਾ ਕੇ ਫਿਰ ਇਹਦੀ ਕਟਿੰਗ ਕਰਨੀ। ਇਸ ਤਰੀਕੇ ਨਾਲ ਇਹਨੂੰ ਪ੍ਰੋਪਰ ਇੱਦਾਂ ਸੈੱਟ ਕਰ ਲੈਣਾ। ਆਪਾਂ ਇਹਨਾਂ ਦੀ ਕਟਿੰਗ ਦਾ ਹੀ ਧਿਆਨ ਰੱਖਣਾ ਹੈ, ਕਿ ਸਟੀਚਿੰਗ ਤਾਂ ਬਿਲਕੁਲ ਫਿਨਿਸ਼ਿੰਗ ਆ ਜਾਂਦੀ। ਜੇ ਆਪਾਂ ਕਟਿੰਗ ਵਧੀਆ ਕਰੀ ਹੋਏਗੀ ਤੇ ਸਟੀਚਿੰਗ ਵੀ ਬਹੁਤ ਵਧੀਆ ਹੋਏਗੀ ਬਾਅਦ 'ਚੋਂ। ਜੇ ਆਪਣੀ ਕਟਿੰਗ ਹੀ ਨਹੀਂ ਵਧੀਆ ਤੇ ਫਿਰ ਸਟੀਚਿੰਗ ਹੀ ਫਿਨਿਸ਼ਿੰਗ ਨਹੀਂ ਹੋਏਗੀ। ਦੇਖੋ, ਇਸ ਤਰੀਕੇ ਨਾਲ ਆਪਣੀਆਂ ਦੋਨੋਂ ਬਾਜੂ ਦੀ ਕਟਿੰਗ ਹੋ ਚੁੱਕੀ ਹੈ। ਇਸ ਤਰੀਕੇ ਨਾਲ ਇੱਕ ਦੇ ਕਾਟ ਦਾ, ਫਰੰਟ ਕਾਟ ਦੇ ਮੂੰਹ ਇਸ ਪਾਸੇ ਆ, ਦੂਸਰੀ ਦਾ ਦੇਖੋ ਇਸ ਤਰ੍ਹਾਂ ਇਸ ਪਾਸੇ ਆ, ਠੀਕ ਆ। ਜੇਕਰ ਮੇਰੀ ਵੀਡੀਓ ਤੁਹਾਨੂੰ ਪਸੰਦ ਆਈ ਹੋਏਗੀ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ, ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਧੰਨਵਾਦ ਜੀ, thank you.